ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਦੀਪ ਕੌਰ ਹੈ, ਮੈਂ ਜ਼ਿਲ੍ਹਾ ਫਿਰੋਜ਼ਪੁਰ ਦੀ ਰਹਿਣ ਵਾਲੀ ਹਾਂ। ਇਸ ਭਰਤੀ ਨਾਲ ਸੰਬੰਧਿਤ ਮੈਂ ਇਹੀ ਕਹਿਣਾ ਚਾਹੂੰਗੀ ਕਿ ਜਿਹੜੀ ਪੰਜਾਬ ਸਰਕਾਰ ਭਰਤੀ ਦਾ ਪ੍ਰੋਸੈਸ ਕੱਢ ਰਹੀ ਹੈ, ਉਹ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਹੈ। ਦੋ ਹਜ਼ਾਰ ਤੇਈ ਦੀ ਗੱਲ ਹੈ, ਜਦੋਂ ਮੈਨੂੰ ਪਤਾ ਲੱਗਾ ਕਿ ਪੰਜਾਬ ਪੁਲਿਸ ਕਾਂਸਟੇਬਲ ਦੀ ਭਰਤੀ ਦੇ ਆਨਲਾਈਨ ਫਾਰਮ ਭਰੇ ਜਾ ਰਹੇ ਨੇ, ਮੈਂ ਫਿਰ ਆਨਲਾਈਨ ਅਪਲਾਈ ਕੀਤਾ। ਉਸ ਤੋਂ ਬਾਅਦ ਸਾਡਾ ਰਿਟਨ ਐਗਜ਼ਾਮ ਹੋਇਆ। ਰਿਟਨ ਐਗਜ਼ਾਮ ਹੋਣ ਤੋਂ ਬਾਅਦ ਸਾਡੇ ਟਰਾਇਲ ਹੋਏ, ਜੋ ਵੀ ਵੈਰੀਫਿਕੇਸ਼ਨ ਚੱਲਦੀਆਂ ਨੇ ਉਹ ਪੂਰੀਆਂ ਹੋਈਆਂ। ਸਾਨੂੰ ਜਿਹੜੇ ਪੰਜਾਬ ਪੁਲਿਸ ਕਾਂਸਟੇਬਲ ਦੇ ਨਿਯੁਕਤੀ ਪੱਤਰ ਉਹ ਚੰਡੀਗੜ੍ਹ ਵਿਖੇ ਭਗਵੰਤ ਮਾਨ ਸਰ ਨੇ ਦਿੱਤੇ ਸੀਗੇ। ਸਾਡੀ ਜਿਹੜੀ ਟ੍ਰੇਨਿੰਗ ਹੈ ਉਹ ਪੰਜਾਬ ਪੁਲਿਸ ਪਟਿਆਲਾ ਵਿਖੇ ਹੋ ਰਹੀ ਹੈ। ਮੈਂ ਇਸ ਉਪਰਾਲੇ ਵਾਸਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਪੰਜਾਬ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ।
ਮੇਰਾ ਨਾਮ ਰਜਨੀ ਬਾਲਾ, ਮੈਂ ਫਾਜ਼ਿਲਕਾ ਡਿਸਟ੍ਰਿਕਟ ਤੋਂ ਬਿਲੋਂਗ ਕਰਦੀ ਹਾਂ। ਮੈਂ ਦੋ ਹਜ਼ਾਰ ਤੇਈ ਤੋਂ ਪੰਜਾਬ ਪੁਲਿਸ ਕਾਂਸਟੇਬਲ ਲਈ ਅਪਲਾਈ ਕੀਤਾ ਸੀ। ਸਾਡਾ ਅਗਸਤ ਸਤੰਬਰ ਵਿੱਚ ਐਗਜ਼ਾਮ ਹੋਇਆ ਸੀ। ਉਸ ਤੋਂ ਬਾਅਦ ਸਾਡਾ ਦਸੰਬਰ ਵਿੱਚ ਟ੍ਰਾਇਲ ਹੋਇਆ। ਟ੍ਰਾਇਲ ਤੋਂ ਬਾਅਦ ਸਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਈ। ਡਾਕੂਮੈਂਟ ਵੈਰੀਫਿਕੇਸ਼ਨ ਤੋਂ ਬਾਅਦ ਸਾਡਾ ਮੈਡੀਕਲ ਹੋਇਆ। ਮੈਡੀਕਲ ਤੋਂ ਬਾਅਦ ਸ- ਸਾਡੀ ਫਾਈਨਲ ਲਿਸਟ ਆਈ। ਨਵੰਬਰ ਵਿੱਚ ਜੁਆਇਨਿੰਗ ਲੈਟਰ ਲਈ। ਜਦੋਂ ਮੈਨੂੰ ਪੰਜਾਬ ਪੁਲਿਸ ਦੇ ਜੁਆਇਨਿੰਗ ਲੈਟਰ ਬਾਰੇ ਪਤਾ ਲੱਗਿਆ ਤਾਂ ਮੈਨੂੰ ਬਹੁਤ ਖੁਸ਼ੀ ਹੋਈ। ਕਿਸੇ ਤਰ੍ਹਾਂ ਦੀ ਕੋਈ ਵੀ ਰਿਸ਼ਵਤ ਦੀ ਜ਼ਰੂਰਤ ਨਹੀਂ ਪਈ। ਅਸੀਂ ਆਪਣੀ ਇਮਾਨਦਾਰੀ ਨਾਲ ਪੇਪਰ ਕਲੀਅਰ ਕਰਕੇ ਅੱਗੇ ਸਿਲੈਕਟ ਹੋਏ ਹਾਂ। ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰਿਯੰਕਾ ਰਾਣੀ ਹੈ। ਹੁਣ ਮੌਕੇ ਤੇ ਮਾਨ ਸਰਕਾਰ ਦੀ ਸਰਕਾਰ ਚੱਲ ਰਹੀ ਹੈ। ਦੋ ਹਜ਼ਾਰ ਬਾਈ 'ਚ ਸਰਕਾਰ ਆਈ, ਇਹਨਾਂ ਨੇ ਕਾਂਸਟੇਬਲ ਦੀ ਭਰਤੀ ਕੱਢੀ। ਮੈਂ ਫਾਰਮ ਫਿਲ ਕੀਤਾ। ਜਦੋਂ ਪੇਪਰ ਤੋਂ ਬਾਅਦ ਰਿਜ਼ਲਟ ਆਇਆ, ਜਦੋਂ ਕਿ ਮੇਰਾ ਪੇਪਰ ਪਾਸ ਹੋ ਚੁੱਕਿਆ ਸੀਗਾ। ਮਾਨ ਸਰਕਾਰ ਨੇ ਸਾਨੂੰ ਜੁਆਇਨਿੰਗ ਲੈਟਰ ਚੰਡੀਗੜ੍ਹ ਦਿੱਤੇ। ਆਹ ਪਹਿਲੀ ਸਰਕਾਰ ਹੈ ਜਿਹਨੇ ਆਹੀ ਸਾਲ ਪ੍ਰੋਪਰ ਭਰਤੀ ਕੱਢੀ ਹੈ ਤੇ ਸਰਕਾਰ ਨੇ ਵਾਅਦਾ ਵੀ ਕੀਤਾ ਹੈ ਵੀ ਅੱਗੇ ਵੀ ਐਵੇਂ ਹੀ ਭਰਤੀ ਜਾਰੀ ਰੱਖਾਂਗੇ। ਵੀ ਸਾਨੂੰ ਪੂਰਾ ਵਿਸ਼ਵਾਸ ਹੈ, ਜਿਵੇਂ ਸਾਡੇ ਸੁਪਨੇ ਪੂਰੇ ਹੋਏ ਹੈ, ਵੀ ਬਾਕੀਆਂ ਦੇ ਵੀ ਸੁਪਨੇ ਸਰਕਾਰ ਜ਼ਰੂਰ ਪੂਰੀ ਕਰੇਗੀ। ਨੀਟ ਐਂਡ ਕਲੀਨ ਭਰਤੀ ਹੈ ਸਾਡੀ। ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਇਹਨਾਂ ਨੇ ਜੇ ਇਮਾਨਦਾਰੀ ਨਾਲ ਜੋਬ ਦਿੱਤੀ ਤਾਂ ਅਸੀਂ ਵੀ ਵਾਅਦਾ ਕਰਦੇ ਹਾਂ ਕਿ ਅਸੀਂ ਇਮਾਨਦਾਰੀ ਨਾਲ ਜੋਬ ਕਰਾਂਗੇ।